ਮੇਰੇ ਵੱਲੋਂ ਸਾਰੇ ਫਗਵਾੜਾ ਨਿਵਾਸੀਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਡਾਕਟਰ ਲਹਿੰਬਾ ਰਾਮ, ਸੀਨੀਅਰ ਮੈਡੀਕਲ ਅਫਸਰ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਗਰਮੀ ਦਾ ਪ੍ਰਕੋਪ ਵੱਧਦਾ ਜਾ ਰਿਹਾ ਹੈ, ਮੈਂ ਇਸ TUNN CHANNEL ਦੇ ਜ਼ਰੀਏ ਸਾਰਿਆਂ ਨੂੰ ਐਡਵਾਈਜ਼ਰੀ ਦੇਣੀ ਚਾਹੁੰਦਾ ਹਾਂ ਤੇ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਗਰਮੀ ਦੇ ਸੀਜ਼ਨ ਵਿੱਚ ਡੀ ਡੀਹਾਈਡਰੇਸ਼ਨ ਤੋਂ ਬਚਣਾ ਚਾਹੀਦਾ ਹੈ, ਹਾਈਡਰੇਸ਼ਨ ਪੂਰੀ ਰੱਖਣੀ ਚਾਹੀਦੀ ਹੈ, ਬਾਰ-ਬਾਰ ਪਾਣੀ ਪੀਣਾ ਚਾਹੀਦਾ ਹੈ, ਜਿੱਥੇ ਵੀ ਪਾਣੀ ਮਿਲੇ ਪੀਣਾ ਚਾਹੀਦਾ ਹੈ ਔਰ ਹੋ ਸਕੇ ਤਾਂ ਓ ਆਰ ਐਸ ਦੀ ਜ਼ਿਆਦਾ ਵਰਤੋਂ ਕਰਨੀ ਚਾਹੀਦੀ ਹੈ। ਅੱਜ ਕੱਲ੍ਹ ਸੌਫਟ ਡਰਿੰਕਸ ਵੀ ਬਹੁਤ ਹਨ, ਪਰ ਸੌਫਟ ਡਰਿੰਕਸ ਦੀ ਬਜਾਏ ਪਾਣੀ ਹੀ ਬਿਹਤਰ ਹੈ। ਕੌਫੀ ਤੋਂ ਵੀ ਬਚਾਅ ਰੱਖਣਾ ਚਾਹੀਦਾ ਹੈ। ਮੇਨ ਤੌਰ 'ਤੇ ਸਾਨੂੰ ਨਿੰਬੂ ਪਾਣੀ, ਸਿੰਪਲ ਪਾਣੀ, ਓ ਆਰ ਐਸ ਦੀ ਵਰਤੋਂ ਕਰਨੀ ਚਾਹੀਦੀ ਹੈ ਅਤੇ ਜ਼ਿਆਦਾ ਧੁੱਪ ਵਿੱਚ ਨਿਕਲਣ ਤੋਂ ਬਚਣਾ ਚਾਹੀਦਾ ਹੈ। ਸਿਰ ਵਿੱਚ ਸਿਰ ਸਿਰ ਉੱਪਰ ਹੈਟ, ਪਗੜੀ, ਲੇਡੀਜ਼ ਸਿਰ ਉੱਪਰ ਚੁੰਨੀ ਵਗੈਰਾ ਲੈ ਕੇ ਇਹ ਹੈ ਕਿ ਸਿਰ ਨੂੰ ਕਵਰ ਕਰਨਾ ਚਾਹੀਦਾ ਹੈ ਔਰ ਲਾਈਟ ਸ਼ੇਡ ਦੇ ਕੱਪੜੇ ਪਾਉਣੇ ਚਾਹੀਦੇ ਹਨ। ਫਲਾਂ ਦੀ ਵਰਤੋਂ ਜ਼ਿਆਦਾ ਕਰਨੀ ਚਾਹੀਦੀ ਹੈ ਔਰ ਬਾਹਰ ਅਨਕਵਰਡ ਫੂਡ ਜਿਹੜੇ ਹਨ ਉਹ ਨਹੀਂ ਖਾਣੇ ਚਾਹੀਦੇ। ਜਿੱਥੋਂ ਵੀ ਕੋਈ ਚੀਜ਼ ਖਾਣੀ ਹੈ, ਦੇ ਇਹ ਦੇਖ ਕੇ ਰੱਖ ਦੇਖਣਾ ਚਾਹੀਦਾ ਹੈ ਕਿ ਉਹ ਫੂਡ ਪ੍ਰੋਪਰਲੀ ਢਕਿਆ ਹੈ ਕਿ ਨਹੀਂ ਢਕਿਆ ਹੈ, ਕਿਉਂਕਿ ਗਰਮੀ ਦੇ ਸੀਜ਼ਨ ਵਿੱਚ ਇਨਫੈਕਸ਼ਨ ਦਾ ਵੀ ਬਹੁਤ ਖਤਰਾ ਰਹਿੰਦਾ ਹੈ। ਅਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਗਰਮੀ ਦੇ ਸੀਜ਼ਨ ਵਿੱਚ ਜਿੰਨਾ ਆਪਣਾ ਖਿਆਲ ਰੱਖਿਆ ਜਾਵੇ, ਪਾਣੀ ਜ਼ਿਆਦਾ ਪੀਤਾ ਜਾਵੇ ਔਰ ਤਰਲ ਪਦਾਰਥ ਜ਼ਿਆਦਾ ਲਏ ਜਾਣ, ਅਤੇ ਮੈਂ ਸਮਝਦਾ ਹਾਂ ਕਿ ਇਸ ਨਾਲ ਕਾਫੀ ਹੱਦ ਤੱਕ ਗਰਮੀ ਤੋਂ ਬਚਿਆ ਜਾ ਸਕਦਾ ਹੈ। ਜੇ ਫਿਰ ਵੀ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ, ਸਿਹਤ ਸੰਬੰਧੀ ਸਮੱਸਿਆ ਆਉਂਦੀ ਹੈ, ਤਾਂ ਤੁਰੰਤ ਨੇੜੇ ਦੇ ਹਸਪਤਾਲ ਵਿੱਚ ਡਾਕਟਰ ਸਾਹਿਬ ਨਾਲ ਕੰਸਰਨ ਕਰਨਾ ਚਾਹੀਦਾ।